ਤਲਾਕ ਤੋਂ ਬਾਅਦ ਹੁਣ ਪਾਰਟੀ ਕਰਨਾ ਇੱਕ ਟ੍ਰੈਂਡ ਬਣਦਾ ਜਾਂਦਾ ਵਾ। ਜਿੱਦਾਂ ਆਪਾਂ ਜਨਮ ਦਿਨ ਮਨਾਉਂਦੇ ਆਂ ਜਾਂ ਕੋਈ ਵੀ ਪਾਰਟੀ ਕਰਦੇ ਆਂ, ਵਿਆਹ ਦੀ ਪਾਰਟੀ ਕਰਦੇ ਆਂ, ਉੱਦਾਂ ਹੀ ਹੁਣ ਜਦੋਂ ਤਲਾਕ ਹੁੰਦਾ ਵਾ ਤੇ ਉਹਦੀ ਪਾਰਟੀ ਹੁੰਦੀ ਆ। ਜ਼ਿਆਦਾਤਰ ਇਹ ਜਿਹੜੀ ਪਾਰਟੀ ਕੁੜੀਆਂ ਜ਼ਿਆਦਾਤਰ ਜਿਹੜੀਆਂ ਇੱਦਾਂ ਦੀ ਪਾਰਟੀ ਕਰਦੀਆਂ, ਜਿਹੜੀ ਜੌਬ ਵਗੈਰਾ ਕਰਦੀਆਂ ਤੇ ਉਹ ਆਪਣੇ ਘਰਦਿਆਂ ਨੂੰ ਤਲਾਕ ਦੇ ਕੇ ਫਿਰ ਉਹ ਆਪਣੀਆਂ ਜਿਹੜੀਆਂ ਸਹੇਲੀਆਂ ਨੂੰ ਪਾਰਟੀ ਦਿੰਦੀਆਂ ਸੀਗੀਆਂ। ਤੇ ਹੁਣ ਜਿਹੜੇ ਬੰਦਿਆਂ ਨੇ ਵਿੱਚ ਐਂਟਰੀ ਰੱਖ ਲਈ ਆ ਤਲਾਕ ਤੋਂ ਬਾਅਦ, ਉਹ ਵੀ ਮਤਲਬ ਇੰਜੋਏ ਕਰਨ ਡੈ ਪਏ ਤੇ ਆਪਣੀਆਂ ਖੁਸ਼ੀ ਮਨਾਉਣ ਡੈ ਪਏ ਆ। ਇੱਦਾਂ ਦੀ ਇੱਕ ਵੀਡੀਓ ਸਾਹਮਣੇ ਆਈ ਆ ਜਿਸ 'ਚ ਤਲਾਕ ਹੋਣ ਤੋਂ ਬਾਅਦ ਉਹ ਬੰਦੇ ਨੇ ਕੇਕ ਨਹੀਂ ਮੰਗਾਇਆ, ਬਲਕਿ 40 ਲੀਟਰ ਦੁੱਧ ਖਰੀਦ ਲਿਆ ਪਹਿਲਾਂ, ਤੇ ਉਹ 40 ਲੀਟਰ ਦੁੱਧ ਮੰਗਾ ਕੇ ਤੇ ਉਹਦੇ ਨਾਲ ਦੁੱਧ ਨਾਲ ਨਹਾਤਾ ਤੇ ਨਾਲੇ ਉਹਨੇ ਵੀਡੀਓ ਬਣਾਈ ਆਪਣੀ। ਤੇ ਉਹਨੇ ਇਹ ਗੱਲ ਕਹੀ ਕਿ ਵੇਖੋ, ਮੈਂ ਆਪਣੀ ਜਿਹੜੀ ਘਰਵਾਲੀ ਤੋਂ ਸ਼ੁੱਧ ਹੁੰਦਾ ਪਿਆ ਵੀ ਜਿਹੜੀਆਂ ਉਹਦੀਆਂ ਮਾੜੀਆਂ ਚੀਜ਼ਾਂ ਮੇਰੇ ਤੇ ਸੀ, ਬੁਰੀਆਂ ਚੀਜ਼ਾਂ, ਤੇ ਤਾਂ ਕਰਕੇ ਮੈਂ ਦੁੱਧ ਨਾਲ ਨਹਾਉਂਦਾ ਪਿਆ ਕਿ ਉਹ ਸਾਰੀਆਂ ਚੀਜ਼ਾਂ ਲੱਥ ਜਾਣ ਤੇ ਅੱਜ ਤੋਂ ਮੈਂ ਉਹਨੂੰ ਤਲਾਕ ਦੇ ਦਿੱਤਾ ਵਾ। ਤੇ ਕਾਮੇਡੀ ਦੇ ਚੱਕਰ ਦੇ ਵਿੱਚ ਕਾਫੀ ਉਹ ਵੀਡੀਓ ਜਿਹੜੀ ਵਾਇਰਲ ਹੋ ਗਈ, ਪਰ ਇਹ ਇੱਕ ਸੋਚਣ ਵਾਲੀ ਚੀਜ਼ ਵੀ ਹੈ, ਸਮਾਜ ਦੇ ਵਿੱਚ ਕੀ ਹੁੰਦਾ ਪਿਆ, ਮਤਲਬ ਇੱਦਾਂ ਦੀਆਂ ਚੀਜ਼ਾਂ, ਜਿਹੜਾ ਵਿਆਹ ਨੂੰ ਇੱਕ ਸਭ ਤੋਂ ਪਵਿੱਤਰ ਚੀਜ਼ ਮੰਨਿਆ ਜਾਂਦਾ ਸੀ ਤੇ ਉਹਦਾ ਹੁਣ ਇੱਦਾਂ ਮਜ਼ਾਕ ਬਣਾ ਕੇ ਰੱਖਤਾ ਇਹਨਾਂ ਲੋਕਾਂ ਨੇ। ਬਾਕੀ ਤੁਹਾਡੀ ਇਸ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ।